ਹਾਂਜੀ ਸਟੂਡੈਂਟਸ, welcome ਕਰਦਾ ਤੁਹਾਡਾ Toor study class YouTube channel ਦੇ ਵਿੱਚ। ਇਸ ਵੀਡੀਓ ਦੇ ਵਿੱਚ ਸਟੂਡੈਂਟਸ, ਆਪਾਂ 12th class students ਦੇ ਲਈ ਇੰਗਲਿਸ਼ ਇਲੈਕਟਿਵ ਦਾ ਆਪਾਂ ਪਾਸਿੰਗ ਫਾਰਮੂਲਾ ਡਿਸਕਸ ਕਰਾਂਗੇ ਤੁਹਾਡੇ ਨਾਲ। ਪਾਸਿੰਗ ਫਾਰਮੂਲਾ ਤੇ ਪੇਪਰ ਦਾ ਪੈਟਰਨ ਤੇ ਆਪਾਂ ਤੁਹਾਨੂੰ ਇੰਪੋਰਟੈਂਟ ਟਿਪਸ ਦੱਸਾਂਗੇ ਵੀ ਤੁਸੀਂ ਕਿਵੇਂ ਆਪਣੀ ਜਿਹੜੀ ਕਿ ਤਿਆਰੀ ਕਰਨੀ ਇੰਗਲਿਸ਼ ਇਲੈਕਟਿਵ ਦੀ ਇਹਨੂੰ ਸ਼ਾਰਟ ਟਾਈਮ ਦੇ ਵਿੱਚ। ਹਾਂਜੀ, ਸਭ ਤੋਂ ਪਹਿਲਾਂ ਤਾਂ ਜਿਹੜੇ ਕਿ ਤੁਹਾਡਾ 80 ਮਾਰਕਸ ਦਾ ਇਹ ਪੇਪਰ ਹੋਣਾ, ਜਿਹਦੇ ਵਿੱਚੋਂ ਪਾਸਿੰਗ ਸਕੋਰ ਹੈਗੇ 26, 26 ਅੰਕ ਲੈਣੇ ਤੁਸੀਂ ਪੇਪਰ ਨੂੰ ਪਾਸ ਕਰਨ ਦੇ ਲਈ। ਪੇਪਰ ਨੂੰ ਪਾਸ ਕਰਨ ਦੇ ਲਈ ਤੁਸੀਂ ਕਿਵੇਂ ਤਿਆਰੀ ਕਰਨੀ ਹੈ, ਪਹਿਲਾਂ ਆਪਾਂ ਬਾਅਦ 'ਚੋਂ ਦੱਸਦੇ ਹਾਂ, ਪਹਿਲਾਂ ਆਪਾਂ ਤੁਹਾਨੂੰ ਪੇਪਰ ਦਾ ਪੈਟਰਨ ਦੱਸਦੇ ਇੱਕ ਵਾਰ। ਹਾਂਜੀ, ਪੇਪਰ ਦੇ ਪੈਟਰਨ ਦੇ ਵਿੱਚ ਸਟਰਕਚਰ ਆਫ ਕੁਐਸਚਨ ਪੇਪਰ, ਜਿਹਦੇ ਵਿੱਚ 10 ਮਾਰਕਸ ਦਾ ਤੁਹਾਨੂੰ ਜਿਹੜੇ ਕਿ ਆਬਜੈਕਟਿਵ ਟਾਈਪ ਕੁਐਸਚਨ ਆਨਸਰ ਆਉਣੇ ਨੇ। ਇਹ ਹਰ ਇੱਕ ਜਿਹਦੇ ਵਿੱਚੋਂ ਹੋਣਗੇ ਤੁਹਾਡੇ ਆਬਜੈਕਟਿਵ ਟਾਈਪ ਦੇ ਵਿੱਚ ਵਨ ਵਰਡ ਵਾਲੇ ਕੁਐਸਚਨ ਵੀ ਹੋਣਗੇ, ਫਿਲਿੰਗ ਦਾ ਬਲੈਂਕਸ ਵੀ, ਟਰੂ ਫਾਲਸ ਔਰ ਮਲਟੀਪਲ ਚੁਆਇਸ ਕੁਐਸਚਨ ਹੋਣਗੇ। ਤਿੰਨ ਤਾਂ ਆਉਣਗੇ ਜਿਹੜੇ ਕਿ Dear to All the Muse ਇਹਦੇ ਵਿੱਚੋਂ, ਦਾ ਲਿਟਰੇਰੀ ਪੈਟਲਸ ਦੇ ਵਿੱਚੋਂ 3 ਮਾਰਕਸ ਦੇ, ਤਾਂ ਵਨ ਐਕਟ ਪਲੇ ਆ ਜਿਹੜੇ ਕਿ ਇਹਦੇ ਵਿੱਚੋਂ, ਨੋਵਲ ਦੇ ਵਿੱਚੋਂ 2 ਮਾਰਕਸ ਦਾ, ਗ੍ਰਾਮਰ 2 ਮਾਰਕਸ ਦਾ। ਇਹ ਜਿਹੜੇ ਕਿ ਤੁਹਾਡੇ 10 ਮਾਰਕਸ ਦੇ ਜਿਹੜੇ ਸ਼ਾਰਟ ਕੁਐਸਚਨ ਨੇ, ਉਹਦੀ ਡਿਵਾਈਡੇਸ਼ਨ ਆ ਵੀ ਕਿਹਦੇ ਕਿਹੜੇ ਪਾਰਟ ਦੇ ਵਿੱਚੋਂ ਕਿੰਨੇ ਆਉਣੇ ਨੇ। ਹਾਂਜੀ, ਉਸ ਤੋਂ ਅੱਗੇ ਹੈਗਾ ਪਾਰਟ ਬੀ। ਪਾਰਟ ਬੀ ਦੇ ਵਿੱਚ Dear to All the Muse ਇਹਦੇ ਵਿੱਚੋਂ 16 ਮਾਰਕਸ ਦਾ ਆਉਣਾ ਪੇਪਰ। ਇਹਦੇ ਵਿੱਚ ਹੈਗਾ ਇੱਕ ਤਾਂ ਜਿਹੜੇ ਕਿ ਕੰਪਰੀਹੈਂਸ਼ਨ ਪੈਸੇਜ ਆਊਗਾ 10 ਮਾਰਕਸ ਦਾ, 10 ਮਾਰਕਸ ਦਾ ਕੰਪਰੀਹੈਂਸ਼ਨ ਆਉਣਾ, ਜਿਹਦੇ ਵਿੱਚ ਤੁਹਾਨੂੰ ਪੂਰੀ ਡੀਪਲੀ ਸਟੱਡੀ ਕਰਨੀ ਹੈ ਤੁਸੀਂ ਟੈਕਸਟ ਬੁੱਕ ਦੀ, ਮਤਲਬ ਕਿ ਇਹ ਵਾਲਾ ਜਿਹੜਾ ਪੈਰਾ ਟੈਕਸਟ ਬੁੱਕ ਦੇ ਵਿੱਚੋਂ ਆਊਗਾ, ਠੀਕ ਹੈ। Dear to All the Muse ਇਸ ਬੁੱਕ ਦੇ ਵਿੱਚੋਂ, ਜਿਸ ਦੇ ਵਿੱਚ ਆਉਣਗੇ 3 ਸ਼ਾਰਟ ਕੁਐਸਚਨ ਆਨਸਰ 3 ਮਾਰਕਸ ਦੇ, ਮੈਚਿੰਗ ਹੋਊਗੀ 2 ਮਾਰਕਸ ਦੀ, 4 ਸੈਂਟੈਂਸ ਹੋਣਗੇ, ਉਹਨਾਂ ਦੇ ਵਿੱਚ ਤਿੰਨ ਮੈਚ ਕਰਨੇ ਹੋਣਗੇ, ਇੱਕ ਸਾਈਡ 'ਤੇ 4, ਇੱਕ ਸਾਈਡ 'ਤੇ ਤਿੰਨ ਐਵੇਂ। ਤੇ ਫਿਲਿੰਗ ਦਾ ਬਲੈਂਕਸ 2 ਮਾਰਕਸ ਦੇ, finding one word for a given expression from the passage, ਤਾਂ ਇਹ 2 ਮਾਰਕਸ ਦਾ। ਬਾਕੀ ਤੁਹਾਨੂੰ ਆਪਾਂ ਮਾਡਲ ਟੈਸਟ ਪੇਪਰ ਲੈ ਕੇ ਆਵਾਂਗੇ, ਪ੍ਰੀਵੀਅਸ ਈਅਰ ਕੁਐਸਚਨ ਪੇਪਰ ਲੈ ਕੇ ਆਵਾਂਗੇ, ਠੀਕ ਹੈ, ਤੁਹਾਨੂੰ ਹੋਰ ਜ਼ਿਆਦਾ ਕਲੀਅਰ ਹੋ ਜਾਣੇ ਨੇ। ਹਾਂਜੀ, ਇਹਦੇ ਵਿੱਚੋਂ ਆਉਣਾ ਤੁਹਾਨੂੰ ਜਿਹੜੇ ਕਿ 10 ਮਾਰਕਸ ਦਾ ਇਹ ਆਉਣਾ। ਹਾਂਜੀ, ਨੈਕਸਟ ਉਸ ਤੋਂ ਅੱਗੇ ਹੋਊਗਾ 3 out of the 5 questions, 5 questions ਹੋਣਗੇ ਜਿਨ੍ਹਾਂ ਦੇ ਵਿੱਚੋਂ ਤੁਸੀਂ ਤਿੰਨ ਦੇ ਆਨਸਰ ਕਰਨੇ ਹੋਣਗੇ। Answer type question based on the content of the different lessons, ਅਲੱਗ-ਅਲੱਗ ਲੈਸਨਸ ਦੇ ਵਿੱਚ ਹੋਣਗੇ, ਠੀਕ ਹੈ। 30 ਤੋਂ 40 ਵਰਡਸ ਦੇ ਵਿੱਚ ਤੁਸੀਂ ਆਨਸਰ ਕਰਨੇ ਹੋਣਗੇ। ਇਹ 5 ਆਉਣਗੇ, 5 ਦੇ ਵਿੱਚ ਤੁਸੀਂ ਤਿੰਨ ਕਰਨੇ ਨੇ।
ਤਿੰਨੇ ਹੀ ਜਿਹੜੇ ਕਿ 2 2 ਮਾਰਕਸ ਦੇ ਹੋਣਗੇ। Then ਉਸ ਤੋਂ ਬਾਅਦ ਪਾਰਟ ਸੀ। ਪਾਰਟ ਸੀ ਦੇ ਵਿੱਚ ਲਿਟਰੇਰੀ ਪੈਟਲਸ, ਇਹਦੇ ਵਿੱਚ 23 ਮਾਰਕਸ ਦਾ ਆਉਣਾ ਪੇਪਰ, ਜਿਸ ਦੇ ਵਿੱਚ 4 ਸ਼ਾਰਟ ਕੁਐਸਚਨ ਹੋਣਗੇ, 4 ਸ਼ਾਰਟ ਕੁਐਸਚਨ ਆਨਸਰ ਟਾਈਪ ਹੋਣਗੇ, ਜਿਹਦੇ ਵਿੱਚ 30 ਤੋਂ 40 ਵਰਡਸ ਤੁਸੀਂ ਆਨਸਰ ਕਰਨੇ ਹੋਣਗੇ। 2 ਸਟੋਰੀ ਬੁੱਕ ਦੇ ਵਿੱਚੋਂ ਆਉਣਗੇ, 2 ਪੋਇਮਸ ਦੇ ਵਿੱਚੋਂ ਆਉਣਗੇ, 2 ਪੋਇਮਸ ਦੇ ਵਿੱਚੋਂ, 2 ਸਟੋਰੀ ਬੁੱਕ ਦੇ ਵਿੱਚੋਂ, ਵਿਦ ਇੰਟਰਨਲ ਚੁਆਇਸ ਹੋਣਗੇ, ਠੀਕ ਹੈ। ਤੇ 3 ਤੋਂ ਇਹ ਜਿਹੜੇ ਕਿ ਤੁਹਾਨੂੰ ਅਸੀਂ 4 ਕਰਨੇ ਨੇ, ਇਹ 3 3 ਮਾਰਕਸ ਦੇ ਹੋਣਗੇ। ਦੇਖੋ, ਐਵੇਂ ਸਾਰਿਆਂ ਦੇ ਵਿੱਚ ਇੰਟਰਨਲ ਚੁਆਇਸ ਹੋਊਗੀ। ਇਹ ਮਾਡਲ ਟੈਸਟ ਪੇਪਰ ਆ, ਇਹਦੇ ਆਪਾਂ ਆਨਸਰ ਬਾਅਦ ਚੋਂ ਕਰਵਾਵਾਂਗੇ ਤੁਹਾਨੂੰ। 10 ਮਾਰਕਸ ਦਾ ਪੈਰਾ ਜਿਹੜਾ ਉਹ ਐਵੇਂ ਆਉਣਾ, ਪੈਸੇਜ, ਕੁਐਸਚਨ ਆਨਸਰ। ਉਸ ਤੋਂ ਬਾਅਦ ਬੀ ਪਾਰਟ ਦੇ ਵਿੱਚ ਲੌਂਗ ਕੁਐਸਚਨ ਹੋਣਗੇ, ਕਰੈਕਟਰ ਸਕੈਚ, ਠੀਕ ਹੈ। ਪੈਨ ਪੋਰਟਰੇਟ ਵੀ ਕਰੈਕਟਰ ਸਕੈਚ ਹੁੰਦਾ, 6 ਮਾਰਕਸ ਦਾ ਹੋਊਗਾ ਇਹ। ਹਾਂਜੀ, then ਉਸ ਤੋਂ ਬਾਅਦ ਫੋਰਥ ਨੰਬਰ 'ਤੇ ਹੋ ਗਿਆ explanation with reference to the context। Poems ਦੇ ਵਿੱਚੋਂ ਆਊਗਾ। ਪੋਇਮਸ ਦੇ ਵਿੱਚੋਂ ਲਾਈਨਸ ਦਿੱਤੀਆਂ ਹੋਈਆਂ ਹੋਣਗੀਆਂ, ਸਟੈਂਜਾ, ਜਿਹਦੇ ਤੁਸੀਂ ਉਹਦੀ ਪ੍ਰਸੰਗ ਸਹਿਤ ਵਿਆਖਿਆ, ਜਿਵੇਂ ਆਪਾਂ ਪੰਜਾਬੀ 'ਚ ਕਰਦੇ ਹੁੰਦੇ ਹਾਂ, ਠੀਕ ਹੈ, ਉਵੇਂ ਕਰਨੀ ਹੈ। ਰੈਫਰੈਂਸ, ਫਿਰ ਕੰਟੈਕਸਟ, ਫਿਰ ਰੈਫਰੈਂਸ, ਠੀਕ ਹੈ। These lines have been taken from the poem, poem ਦਾ ਨਾਮ, writer, the writer of this poem, ਠੀਕ ਹੈ। In these lines the poet says that, ਫਿਰ ਐਵੇਂ ਮਤਲਬ ਕਿ ਬਸ ਇਹ ਰੈਫਰੈਂਸ ਟੂ ਕੰਟੈਕਸਟ ਈਜ਼ੀ ਹੁੰਦਾ। Then ਉਸ ਤੋਂ ਬਾਅਦ ਅੱਗੇ ਬਸ ਤੁਹਾਨੂੰ ਪੋਇਮ ਦੀ ਪਹਿਚਾਣ ਹੋਣੀ ਚਾਹੀਦੀ ਵੀ ਕਿਸ ਪੋਇਮ ਦੇ ਵਿੱਚੋਂ ਆ। ਫਿਰ ਇੰਟਰਨਲ ਚੁਆਇਸ ਦੇ ਨਾਲ ਹੀ ਕੁਐਸਚਨ ਆਊਗਾ ਪੋਇਮ ਸੈਕਸ਼ਨ ਦੇ ਵਿੱਚੋਂ ਹੀ। ਸੈਂਟਰਲ ਆਈਡੀਆ ਪੁੱਛਿਆ ਜਾ ਸਕਦਾ, ਸਮਰੀ ਪੁੱਛੀ ਜਾ ਸਕਦੀ ਆ, ਜਾਂ ਹੋਰ ਕੋਈ ਵੀ ਉਹਦੇ ਵਿੱਚ ਡਿਵੈਲਪਮੈਂਟ ਵਾਲਾ ਕੋਈ ਵੀ ਥੋਟ ਹੈ ਜਿਹੜੇ ਕਿ ਪੁੱਛਿਆ ਜਾ ਸਕਦਾ। ਇਹ ਵੀ ਕੁਐਸਚਨ ਲਾਈਕ this. ਜਿਹੜਾ ਰੈਫਰੈਂਸ ਟੂ ਕੰਟੈਕਸਟ ਹੈ, ਇਹ ਵੀ ਦੋ ਆਉਣਗੇ ਤੇ ਜਿਹੜੇ ਕੁਐਸਚਨ ਨੇ ਉਹ ਵੀ ਦੋ ਆਉਣਗੇ, ਮਤਲਬ ਕਿ ਚੁਆਇਸ ਵਿਦ ਇੰਟਰਨਲ ਚੁਆਇਸ। ਅੱਗੇ ਪਾਰਟ ਡੀ ਦੇ ਵਿੱਚ ਵਨ ਐਕਟ ਜਿਹੜਾ ਪਲੇ ਹੈ, ਨੋਵਲ, ਇਸ ਦੇ ਵਿੱਚੋਂ, ਠੀਕ ਹੈ, ਆਉਣਗੇ character sketch with internal choice 5 marks ਦਾ, ਤੇ ਕੁਐਸਚਨ ਔਨ the theme ਪੁੱਛੀ ਜਾ ਸਕਦੀ ਹੈ, ਐਪੀਸੋਡ ਪੁੱਛੇ ਜਾ ਸਕਦੇ ਨੇ, ਟਾਈਟਲ ਪੁੱਛਿਆ ਜਾ ਸਕਦਾ, ਇਨਸੀਡੈਂਟ ਪੁੱਛੇ ਜਾ ਸਕਦੇ ਨੇ, ਇਹ ਵੀ ਵਿਦ ਇੰਟਰਨਲ ਚੁਆਇਸ 5 5 ਮਾਰਕਸ ਤੇ, ਠੀਕ ਹੈ। Then ਉਸ ਤੋਂ ਬਾਅਦ ਅੱਗੇ ਫਿਰ ਤੋਂ ਇਹਨਾਂ ਦੇ ਵਿੱਚ ਔਰ ਪਾ ਕੇ ਕਰੈਕਟਰ ਸਕੈਚ, ਥੀਮ ਜਾਂ ਐਪੀਸੋਡ, ਇਨਸੀਡੈਂਟ। ਦੇਖੋ, ਪੀਐਸਸੀ ਦੇ ਵੱਲੋਂ ਜਾਰੀ ਕੀਤਾ ਗਿਆ ਮਾਡਲ ਟੈਸਟ ਪੇਪਰ, ਜਿਵੇਂ ਇਹ 'ਚ ਦੱਸਿਆ ਹੋਇਆ, ਮਤਲਬ ਕਿ 5 ਨੰਬਰ 'ਤੇ ਜਿਹੜੇ ਕੁਐਸਚਨ ਨੇ ਉਹ ਦੋ ਕੁਐਸਚਨ ਹੋਣਗੇ, ਵਿਦ ਇੰਟਰਨਲ ਚੁਆਇਸ ਹੋਣਗੇ।
ਇਹ 'ਚ ਵੀ ਚੁਆਇਸ ਆ ਕਿ ਇੱਕ ਤਾਂ ਇਹ ਵਨ ਐਕਟ ਪਲੇ 'ਚੋਂ ਆਉਣਗੇ, ਠੀਕ ਹੈ, ਅਤੇ ਇੱਕ ਨੋਵਲ ਦੇ ਵਿੱਚ ਆਉਣਗੇ। ਅਗਰ ਤੁਸੀਂ ਨੋਵਲ ਵਾਲੇ ਯਾਦ ਕਰੇ ਹੋਏ ਨੇ ਕਰੈਕਟਰ ਸਕੈਚ ਅਤੇ ਥੀਮ, ਇੰਸੀਡੈਂਟ, ਫਿਰ ਤੁਸੀਂ ਜਿਹੜੇ ਕਿ ਵਨ ਐਕਟ ਪਲੇ ਵਾਲੇ ਛੱਡ ਸਕਦੇ ਹੋ। ਅਗਰ ਤੁਸੀਂ ਨੋਵਲ ਵਾਲੇ ਨਹੀਂ ਕਰੇ ਹੋਏ, ਫਿਰ ਵਨ ਐਕਟ ਪਲੇ ਵਾਲੇ ਕਰ ਲਓ। ਦੇਖੋ, ਇਹਦੇ ਵਿੱਚ ਚੁਆਇਸ ਆ, ਆਹ ਵਾਲੀ ਚੁਆਇਸ ਵੀ ਜਾਂ ਤਾਂ ਆਹ ਵਾਲੇ ਕਰ ਦਿਓ ਜਾਂ ਆਹ ਵਾਲੇ ਕਰੋ, ਠੀਕ ਹੈ। ਜਿਹੜਾ ਫਿਫਥ ਨੰਬਰ ਦੇ ਇਹ ਕੁਐਸਚਨ ਆਉਣੇ ਨੇ 10 ਮਾਰਕਸ ਦੇ, 5 5 ਕਰਕੇ। ਇਹ ਇਹਨਾਂ ਦੇ ਵਿੱਚ ਇੰਟਰਨਲ ਚੁਆਇਸ ਆ ਤੁਹਾਡੇ ਕੋਲ, ਜਾਂ ਤਾਂ ਇੰਟਰਨਲ ਚੁਆਇਸ ਵੀ ਇਹਨਾਂ ਦੇ ਵਿੱਚ ਅਤੇ ਨਾਲ ਦੇ ਨਾਲ ਤੁਹਾਡੇ ਕੋਲ ਵੀ ਆਪਸ਼ਨ ਹੈਗੀ ਆ ਕਿ ਤੁਸੀਂ ਜਾਂ ਤਾਂ ਵਨ ਐਕਟ ਪਲੇ ਦੇ ਕਰ ਲਓ ਜਾਂ ਫਿਰ ਨੋਵਲ ਦੇ ਕਰ ਲਓ। ਹਾਂਜੀ, ਫਿਰ ਅੱਗੇ ਆਊਗੇ ਤੁਹਾਡੀ ਗ੍ਰਾਮਰ ਕੰਪਰੀਹੈਂਸ਼ਨ ਵਗੈਰਾ ਤਾਂ ਪਹਿਲਾਂ ਹੋ ਗਈ। ਗ੍ਰਾਮਰ, ਕੰਪੋਜੀਸ਼ਨ ਅਤੇ ਵੋਕੈਬਲਰੀ 21 ਮਾਰਕਸ ਦੀ ਹੈ। ਸੋ ਜਿਹਨੇ ਬੱਚਿਆਂ ਦੀ ਗ੍ਰਾਮਰ ਬਹੁਤ ਵਧੀਆ, ਤਾਂ ਉਹਨਾਂ ਨੂੰ ਤਾਂ ਪੇਪਰ ਦੇ ਵਿੱਚ ਪਾਸ ਕਰਨ ਦੇ ਵਿੱਚ ਸਭ ਤੋਂ ਵੱਧ ਹੈਲਪ ਹੋਊਗੀ ਗ੍ਰਾਮਰ ਸੈਕਸ਼ਨ ਦੇ ਵਿੱਚੋਂ। ਅਤੇ ਵੈਸੇ ਵੀ ਤੁਸੀਂ ਗ੍ਰਾਮਰ ਸੈਕਸ਼ਨ, ਜਿਵੇਂ ਕਿ ਇੰਗਲਿਸ਼, ਜਨਰਲ ਇੰਗਲਿਸ਼ ਦੇ ਪੇਪਰ ਦੀ ਤਿਆਰੀ ਕਰ ਰਹੇ ਹੋ, ਤਾਂ ਉਹਦੇ ਵਿੱਚ ਵੀ ਗ੍ਰਾਮਰ ਉਹੀ ਸੇਮ ਹੀ ਹੁੰਦੀ ਹੈ, ਠੀਕ ਹੈ। ਚੇਂਜ ਦਾ ਵੋਇਸ, ਨਰੇਸ਼ਨ ਸਾਰੇ ਸੇਮ ਹੋਣਗੇ। ਮਤਲਬ ਕਿ ਆਪਾਂ ਕਹਿ ਸਕਦੇ ਹਾਂ ਕਿ ਰੂਲਸ ਇਹਨਾਂ ਸਭ ਦੇ ਸੇਮ ਨੇ, ਠੀਕ ਹੈ। ਚੇਂਜ ਦਾ ਵੋਇਸ, ਨਰੇਸ਼ਨ ਅਤੇ ਕੰਬਾਈਨ ਕਰਨੇ ਸੈਂਟੈਂਸ ਲਿੰਕਿੰਗ ਵਰਡਸ ਨਾਲ, ਯੂਜ਼ ਆਫ ਮੋਡਲਸ, ਮੋਡਲਸ ਵੀ ਆਪਣੇ ਹੈਗੇ ਨੇ, ਇਹ ਆਪਾਂ 10th 'ਚ ਵੀ ਕੀਤੇ ਹੁੰਦੇ ਹੀ ਨੇ, ਠੀਕ ਹੈ। ਅਤੇ ਟਰਾਂਸਫੋਰਮੇਸ਼ਨ ਆਫ ਸੈਂਟੈਂਸ, ਇਹ ਤਾਂ ਤੁਹਾਨੂੰ ਇੰਗਲਿਸ਼, ਜਨਰਲ ਇੰਗਲਿਸ਼ ਦੇ ਵਿੱਚ ਵੀ ਹੈਗਾ ਟੋਪਿਕ, ਚੇਂਜ ਦਾ ਵੋਇਸ, ਨਰੇਸ਼ਨ ਵੀ ਹੈਗਾ, ਠੀਕ ਹੈ। ਅਤੇ ਟਰਾਂਸਲੇਸ਼ਨ ਅੱਗੇ ਇਹ ਚੇਂਜ ਦਾ ਵੋਇਸ ਦੋ ਆਉਣਗੇ, ਇੱਕ ਪੈਰਾਗ੍ਰਾਫ ਆਊਗਾ, ਪੰਜ ਆਉਣਗੇ, ਪੰਜ ਤੁਸੀਂ ਦੋ ਕਰਨੇ ਹੋਣਗੇ। ਅਤੇ ਚੇਂਜ ਦਾ ਵੋਇਸ ਦੋ, ਨਰੇਸ਼ਨ ਦੋ, ਕੰਬਾਈਨ ਕਰਨੇ ਸੈਂਟੈਂਸ ਦੋ। ਇਹ ਸਾਰੇ ਨਾ ਵੈਸੇ ਜਿਹੜੀ ਕਿ ਇਹ ਵਾਲੀ ਗ੍ਰਾਮਰ ਹੈ ਜਿਹੜੀ ਤੁਹਾਡੇ ਟੈਕਸਟ ਬੁੱਕਸ ਦੇ ਵਿੱਚ ਦਿੱਤੀ ਹੋਈ, ਉਹਨਾਂ ਦੇ ਵਿੱਚੋਂ ਹੀ ਆ ਜਾਂਦੇ ਨੇ। ਅਤੇ ਯੂਜ਼ ਆਫ ਮੋਡਲਸ ਅਤੇ ਟਰਾਂਸਫੋਰਮੇਸ਼ਨ ਆਫ ਸੈਂਟੈਂਸ, ਜੈਰੰਡ, ਜੈਰੰਡ ਦੇ ਵਿੱਚ ਇੰਗ ਫੋਰਮ ਲੱਗ ਜਾਂਦੀ ਹੈ, ਠੀਕ ਹੈ, ਟੂ ਇਨਫਿਨਿਟਿਵ ਟੂ ਲੱਗ ਜਾਂਦਾ। ਅਤੇ ਟਰਾਂਸਲੇਸ਼ਨ ਹੈ 6 ਮਾਰਕਸ ਦੀ। ਮਾਡਲ ਟੈਸਟ ਪੇਪਰ ਜਿਹੜੇ ਆਏ ਹੋਏ। ਹੁਣ ਆਪਾਂ ਤੁਹਾਨੂੰ ਦੱਸਦੇ ਕਿ ਤੁਸੀਂ passing formula ਕੀ ਹੈ ਤੁਹਾਡਾ। ਸਭ ਤੋਂ ਪਹਿਲਾਂ ਤਾਂ ਜਿਹੜੇ ਬੱਚਿਆਂ ਨੇ ਗ੍ਰਾਮਰ, ਵੈਸੇ ਗ੍ਰਾਮਰ ਤੁਹਾਨੂੰ ਨਾਲੇ ਜਿਹੜੇ ਕਿ ਜਨਰਲ ਇੰਗਲਿਸ਼ ਦੇ ਵਿੱਚ ਕੰਮ ਆਊਗੀ, ਉਹਦੇ ਰੂਲ ਸਾਰੇ, ਚੇਂਜ ਦਾ ਵੋਇਸ, ਨਰੇਸ਼ਨ ਦੇ ਆਪਣੇ ਰੂਲਸ ਕਰਵਾਏ ਹੋਏ ਨੇ ਚੈਨਲ 'ਤੇ। ਚੈਨਲ 'ਤੇ ਪਲੇਲਿਸਟ ਬਣੀ ਹੋਈ ਹੈ 12th class English grammar, ਤੁਹਾਨੂੰ ਮੈਂ ਦਿਖਾਉਂਦੀ ਹਾਂ।
YouTube ਤੇ ਤੁਸੀਂ Toor study classes channel ਨੂੰ ਸਰਚ ਕਰਨਾ, then ਉਸ ਤੋਂ ਬਾਅਦ ਤੁਸੀਂ ਪਲੇਲਿਸਟ ਦੇ ਵਿੱਚ ਆਉਣਾ। ਪਲੇਲਿਸਟ ਨੂੰ ਥੋੜ੍ਹਾ ਨੀਚੇ ਸਕਰੋਲ ਕਰਕੇ ਤੁਹਾਨੂੰ ਮਿਲੂਗੀ English grammar 11th and 12th, English grammar 11 and 12th। ਇਹਦੇ ਵਿੱਚ ਨਾਲ ਤਾਂ ਤੁਹਾਨੂੰ ਇੰਗਲਿਸ਼ ਗ੍ਰਾਮਰ ਦੇ ਸਾਰੇ ਟੌਪਿਕਸ ਮਿਲ ਜਾਣਗੇ, ਐਪਲੀਕੇਸ਼ਨ ਲੈਟਰ, ਠੀਕ ਹੈ, ਸਾਰੇ। ਅਤੇ ਦੇਖੋ, ਰਿਮੂਵ ਟੂ ਨੈਗੇਟਿਵ ਬਣਾਉਣਾ, ਕੰਪਾਊਂਡ ਕੰਪਲੈਕਸ ਸੈਂਟੈਂਸ ਬਣਾਉਣੇ, ਸਾਰੇ ਰੂਲਸ ਨੇ। ਕੰਪਲੈਕਸ ਸੈਂਟੈਂਸ ਕਿਵੇਂ ਬਣਾਉਣੇ ਨੇ, transformation of sentence, tense chart। ਅਗਰ ਤੁਹਾਡੇ ਟੈਂਸ ਚਾਰਟ ਯਾਦ ਹੋਊਗਾ, ਫਿਰ ਇਹ ਚੇਂਜ ਦਾ ਵੋਇਸ ਨਰੇਸ਼ਨ ਕਰ ਪਾਉਂਗੇ। Tense chart, change the voice, ਠੀਕ ਹੈ। ਇਹਦੇ ਵਿੱਚ ਸਾਰੇ ਨੇ, ਤੁਸੀਂ ਇਹਨੂੰ ਚੰਗੇ ਢੰਗ ਨਾਲ ਦੇਖ ਲੈਣੇ ਨੇ। ਇਹਦੇ ਵਿੱਚੋਂ ਵੀਡੀਓ ਦੇ ਵਿੱਚ ਸਾਰੇ ਨੇ, change the voice narration, active passive, ਠੀਕ ਹੈ। ਸੋ ਇਹ ਵਾਲੀ ਵੀਡੀਓ ਦੇਖ ਲਓ, ਤੁਹਾਡੇ ਚੇਂਜ ਦਾ ਵੋਇਸ ਨਰੇਸ਼ਨ ਵਾਲਾ ਟੌਪਿਕ ਕਲੀਅਰ ਹੋ ਜਾਣਾ। ਅਤੇ ਦੇਖੋ, ਇਹ ਸਾਰੇ ਨੇ, ਪਾਰਟ 1, 1, 2, 3 ਕਰਕੇ ਵੀ ਬਣਾ ਰੱਖੇ ਨੇ। ਤਾਂ ਗ੍ਰਾਮਰ ਪਾਰਟ ਜਿਹੜੇ ਕਿ ਤੁਹਾਡਾ 21 ਮਾਰਕਸ ਦਾ। ਦੇਖੋ, ਇਹਦੇ ਵਿੱਚ ਪੈਰਾਗ੍ਰਾਫ ਨੇ, ਜਿਹੜੇ ਪੈਰਾਗ੍ਰਾਫ ਤੁਸੀਂ ਮਾਡਲ ਟੈਸਟ ਪੇਪਰਾਂ 'ਚ ਜਿਹੜੇ ਆਏ ਹੋਏ ਨੇ ਉਹ ਕਰ ਲਓ, ਅਤੇ ਪ੍ਰੀਵੀਅਸ ਐਗਜ਼ਾਮਸ ਦੇ ਵਿੱਚ ਜਿਹੜੇ ਆਏ ਹੋਏ ਨੇ ਪ੍ਰੀ ਬੋਰਡ ਵਾਲਾ, ਠੀਕ ਹੈ, ਉਹ ਸਾਰੇ ਜਿਹੜੇ ਕਿ ਤੁਸੀਂ ਪੈਰਾਗ੍ਰਾਫ ਕਰ ਲਓ, ਤਾਂ ਤੁਹਾਡੇ ਪੈਰਾਗ੍ਰਾਫ 'ਚ ਵੀ 5 ਮਾਰਕਸ ਆ ਜਾਣਗੇ। ਫਿਰ ਮਤਲਬ ਕਿ ਇਹਨਾਂ ਦੇ ਵਿੱਚ ਪ੍ਰੀ ਬੋਰਡ ਦੇ ਵਿੱਚ, ਪ੍ਰੀਵੀਅਸ ਐਗਜ਼ਾਮਸ ਦੇ ਵਿੱਚ, ਮਾਡਲ ਟੈਸਟ ਪੇਪਰਾਂ ਦੇ ਵਿੱਚ ਜਿਹੜੇ ਪੈਰਾਗ੍ਰਾਫ ਦਿੱਤੇ ਹੁੰਦੇ ਨੇ, ਇੰਪੋਰਟੈਂਟ ਹੀ ਹੁੰਦੇ ਨੇ, ਜਿਵੇਂ my aim in life, the value of good health, child labour, the value of discipline, pleasure of reading। ਅਤੇ ਇਸ ਤੋਂ ਇਲਾਵਾ ਆਪਾਂ ਨੇ ਜਿਹੜੇ ਪ੍ਰੀਵੀਅਸ ਈਅਰ ਕੁਐਸਚਨ ਪੇਪਰ ਨੇ ਉਹ ਅਪਲੋਡ ਵੀ ਕੀਤੇ ਹੋਏ ਨੇ, ਤੁਸੀਂ ਵਾਚ ਕਰ ਲਓ। ਕੋਈ ਵੀ ਟੌਪਿਕ ਤੁਸੀਂ ਸਰਚ ਕਰਨਾ, ਟੌਪਿਕ ਦਾ ਨਾਮ ਲਿਖ ਕੇ ਬਾਈ Toor study classes search ਕਰਿਆ ਕਰੋ। Change the voice narration, linking word use ਕਰਨਾ, ਲਿੰਕਰ, ਠੀਕ ਹੈ, modals, to infinitive, gerund, adverb, use past participle ਅਤੇ ਟਰਾਂਸਲੇਸ਼ਨ। ਇੱਕ ਤਾਂ ਇਹ ਤੁਹਾਡੀ ਹੈਲਪ ਕਰੂਗੀ ਪੇਪਰ ਨੂੰ ਪਾਸ ਕਰਨ ਦੇ ਵਿੱਚ। ਦੂਜਾ, ਤੁਹਾਡੇ ਕੋਲ ਚੁਆਇਸ ਹੈਗੀ ਆ, ਜਿਹੜੇ ਲੌਂਗ ਕੁਐਸਚਨ ਨੇ, ਕਰੈਕਟਰ ਸਕੈਚ, ਕਰੈਕਟਰ ਸਕੈਚ ਅਤੇ ਥੀਮ। ਕਰੈਕਟਰ ਸਕੈਚ ਅਤੇ ਥੀਮ ਤੁਸੀਂ ਅਗਰ ਤੁਹਾਨੂੰ ਲੱਗਦਾ ਕਿ ਤੁਸੀਂ ਪਲੇ ਦੇ ਜ਼ਿਆਦਾ ਈਜ਼ੀ ਲੱਗਦੇ ਨੇ, ਤਾਂ ਫਿਰ ਤੁਸੀਂ ਪਲੇ ਦੇ ਕਰ ਲਓ। ਅਗਰ ਤੁਹਾਨੂੰ ਨੋਵਲ ਦੇ ਜ਼ਿਆਦਾ ਈਜ਼ੀ ਲੱਗਦੇ ਨੇ, ਤਾਂ ਨੋਵਲ ਦੇ ਕਰ ਲਓ। ਇੱਥੇ ਤੁਹਾਡੇ ਕੋਲ ਚੁਆਇਸ ਹੈ। 10 ਮਾਰਕਸ ਤੁਸੀਂ ਇੱਥੋਂ ਪੱਕੇ ਕਰ ਸਕਦੇ ਹੋ ਆਪਣੇ, ਠੀਕ ਹੈ। ਇੱਕ ਇੱਕ ਦੇ ਤਾਂ ਛੱਡਣੇ ਨਹੀਂ ਤੁਸੀਂ, ਚਾਹੇ ਵਨ ਐਕਟ ਪਲੇ ਦਾ ਕਰ ਲਓ, ਚਾਹੇ ਤੁਸੀਂ ਨੋਵਲ ਦੇ ਕਰ ਲਓ। ਬਹੁਤ ਵਧੀਆ ਚੁਆਇਸ ਹੈ ਇਹ ਤੁਹਾਡੇ ਲਈ। ਤਾਂ 10 ਮਾਰਕਸ ਇੱਥੋਂ ਲਗਾ ਲਓ ਆਪਾਂ, ਗ੍ਰਾਮਰ ਦੇ ਵਿੱਚੋਂ 21 ਸੀ, ਤਾਂ ਪੇਪਰ ਤਾਂ ਇੱਥੋਂ ਹੀ ਪਾਸ ਹੋ ਗਿਆ, ਠੀਕ ਹੈ। ਹਜੇ ਜਿਹੜੇ ਦੋ ਪੈਸੇਜ ਆਉਣਗੇ, ਇੱਕ ਪੈਸੇਜ ਜਿਹੜਾ ਆਊਗਾ 10 ਮਾਰਕਸ ਦਾ, ਉਹ ਅਲੱਗ ਰਹਿ ਗਿਆ, ਇੱਕ ਆਊਗਾ, ਇੱਕ ਰੈਫਰੈਂਸ ਟੂ ਕੰਟੈਕਸਟ ਹੈ। ਤਾਂ ਰੈਫਰੈਂਸ ਟੂ ਕੰਟੈਕਸਟ ਵੀ ਤੁਸੀਂ ਥੀਮ ਦੇ ਜਿਹੜੇ ਕਿ ਸੈਂਟਰਲ ਆਈਡੀਆ ਵਗੈਰਾ ਕਰਨ ਦੇ ਨਾਲੋਂ ਜਾਂ ਸਮਰੀ ਕਰਨ ਦੇ ਨਾਲੋਂ ਤੁਹਾਡੇ ਕੋਲ ਆਪਸ਼ਨ ਹੈਗੀ ਹੈ ਬੈਸਟ, ਕਿਉਂਕਿ ਇਹਦੇ ਵਿੱਚ ਤੁਸੀਂ ਫਿਰ ਕਨਫਿਊਜ਼ ਹੋਵੋਗੇ ਕਿ ਸੈਂਟਰਲ ਆਈਡੀਆ ਆ ਰਿਹਾ ਜਾਂ ਸਮਰੀ ਆ ਰਹੀ ਹੈ ਜਾਂ ਉਹਦੇ ਵਿੱਚ ਕੋਈ ਹੋਰ ਕੁਐਸਚਨ ਪੁੱਛਿਆ ਜਾ ਰਿਹਾ। ਤੁਸੀਂ ਸਾਰਿਆਂ ਦੇ ਮਤਲਬ ਕਿ ਪੋਇਮਸ ਨੂੰ ਧਿਆਨ ਦੇ ਨਾਲ ਦੇਖੋ ਵੀ ਉਸ ਪੋਇਮ ਦੇ ਵਿੱਚ ਹੈ ਕੀ, ਫਿਰ ਤੁਸੀਂ ਉਹ ਰੈਫਰੈਂਸ ਟੂ ਕੰਟੈਕਸਟ ਦੇ ਵਿੱਚ ਲਿਖ ਸਕਦੇ ਹੋ।
ਇਹਦੇ ਵਿੱਚੋਂ 5 ਮਾਰਕਸ ਐਨ ਵਧੀਆ ਢੰਗ ਨਾਲ ਤੁਸੀਂ ਲੈ ਸਕਦੇ ਹੋ, 5 ਦੇ ਵਿੱਚੋਂ 4, 3। ਫਿਰ ਤੁਹਾਡੇ ਕੋਲ ਚੁਆਇਸ ਹੋਰ ਕਿੱਥੇ ਹੈਗੀ ਆ? ਆਪਾਂ ਤੁਹਾਨੂੰ ਉਹ ਦੱਸ ਰਹੇ ਹਾਂ ਵੀ ਜਿਹਦੇ ਵਿੱਚ ਤੁਹਾਡੇ ਕੋਲ ਚੁਆਇਸ ਵੀ ਹੈ, ਤੁਸੀਂ ਉਹਨੂੰ ਯਾਦ ਕਰੋ ਤਾਂ ਉਹਦੇ ਵਿੱਚੋਂ ਮਤਲਬ ਕਿ ਆਪਾਂ ਨੂੰ ਕੰਟੈਂਟ ਆ ਜਾਵੇ, ਉਹ ਆਪਾਂ ਤੁਹਾਨੂੰ ਦੱਸ ਰਹੇ ਹਾਂ ਅਤੇ ਉਹਦੇ ਵਿੱਚ ਤੁਹਾਨੂੰ ਮਾਰਕਸ ਵੀ ਆ ਜਾਣ। ਅਤੇ ਹਾਂਜੀ, ਜਿਹੜਾ ਇਹ ਪੈਸੇਜ ਆ 10 ਮਾਰਕਸ ਵਾਲਾ, ਇਹਨੂੰ ਧਿਆਨ ਦੇ ਨਾਲ ਸੋਲਵ ਕਰਨਾ। ਦੇਖੋ, 10 ਮਾਰਕਸ ਦਾ ਇੱਥੋਂ ਅਤੇ ਗ੍ਰਾਮਰ ਪਾਰਟ 21 ਮਾਰਕਸ ਦਾ ਅਤੇ ਨੋਵਲ ਜਾਂ ਵਨ ਐਕਟ ਪਲੇ ਦੇ ਵਿੱਚੋਂ 10 ਮਾਰਕਸ ਦੇ 5 5 ਮਾਰਕਸ ਵਾਲੇ ਕੁਐਸਚਨ। ਦੇਖੋ, ਇਹ ਅਤੇ ਇੱਕ ਰੈਫਰੈਂਸ ਟੂ ਕੰਟੈਕਸਟ, ਠੀਕ ਹੈ। ਇਹ ਵਾਲੀਆਂ ਹੈਲਪ ਕਰ ਰਹੀਆਂ ਨੇ ਪੇਪਰ ਨੂੰ ਪਾਸ ਕਰਨ ਦੇ ਵਿੱਚ ਬਹੁਤ ਜ਼ਿਆਦਾ। ਇਸ ਤੋਂ ਇਲਾਵਾ ਹੋਰ ਤੁਹਾਡੇ ਲਈ ਕੀ ਹੈ? ਜਿਹੜੇ ਸ਼ੋਰਟ ਕੁਐਸਚਨ ਨੇ, ਇਹ ਤਾਂ ਤੁਸੀਂ ਪਹਿਲਾਂ ਜਦੋਂ ਬਾਕੀ ਸਾਰਾ ਕੁਛ ਕਰ ਲਿਆ ਤਾਂ ਸ਼ੋਰਟ ਕੁਐਸਚਨ ਉਹਦੇ ਵਿੱਚੋਂ ਆਪਣੇ ਆਪ ਨਿਕਲ ਜਾਂਦੇ ਹੁੰਦੇ ਨੇ। ਉਹ MCQs ਨੇ, ਹੈ ਨਾ? ਫਿਰ MCQs ਹੋਣਗੇ ਇਹ। ਇਹ 10 ਮਾਰਕਸ ਦੇ, 10 ਮਾਰਕਸ ਦੇ ਵਿੱਚੋਂ ਆਪਾਂ 5 ਤਾਂ ਆ ਹੀ ਜਾਂਦੇ ਹੁੰਦੇ ਆਰਾਮ ਨਾਲ ਆਪਣੇ। ਜੇ 5 ਨਹੀਂ, ਕਈ ਵਾਰ ਤਾਂ ਪੂਰੇ ਹੀ ਸਹੀ ਜਾਂਦੇ ਹੁੰਦੇ ਨੇ 10। ਜੇ 10 ਦੇ 10 ਨੇ ਤਾਂ ਉਹਦੇ ਵਿੱਚ ਆਪਾਂ ਇਹ ਲਗਾ ਸਕਦੇ ਹਾਂ। ਦੇਖੋ, ਚੇਂਜ ਦਾ ਵੋਇਸ ਨਰੇਸ਼ਨ ਇੱਥੇ ਵੀ ਆ ਗਈ ਗ੍ਰਾਮਰ ਪਾਰਟ। ਜੇ 21 ਦੀ ਪਿੱਛੇ ਹੈ ਤਾਂ 2 ਮਾਰਕਸ ਇੱਥੇ ਵੀ ਐਡ ਹੋਣਗੇ ਗ੍ਰਾਮਰ ਦੇ, ਤਾਂ 23 ਮਾਰਕਸ ਦੀ ਹੋ ਗਈ। ਤਾਂ 23 ਮਾਰਕਸ ਗ੍ਰਾਮਰ ਦੇ ਵਿੱਚੋਂ, ਪੈਸੇਜ 10 ਮਾਰਕਸ ਦਾ, reference to context, one act play ਔਰ ਉਹਨਾਂ ਦੇ ਵਿੱਚ ਲੌਂਗ ਕੁਐਸਚਨ। ਤਾਂ ਹੁਣ ਇਹ ਆਪਾਂ ਲਗਾ ਸਕਦੇ ਹਾਂ। 48 ਮਾਰਕਸ ਦਾ ਇਹ ਬਣ ਗਿਆ ਮੈਂ। ਤਾਂ 48 ਮਾਰਕਸ ਦੇ ਵਿੱਚ ਤੁਸੀਂ ਕਿਉਂ ਨਹੀਂ ਪਾਸ ਹੋਵੋਗੇ? ਦੇਖੋ, ਕਿੰਨੇ ਆਪਣੇ ਕੁਐਸਚਨ ਆਨਸਰ ਛੱਡਤੇ ਹਜੇ ਤੁਹਾਡੇ ਵੀ, ਉਹ ਛੱਡੋ। ਇਹ ਜਿਹੜੀ ਮੈਂ ਇਹ ਚਾਰ ਚੀਜ਼ਾਂ ਦੱਸੀਆਂ ਨੇ, ਇਹਨਾਂ ਦੀ ਪ੍ਰੈਕਟਿਸ ਕਰੋ ਮਾਡਲ ਟੈਸਟ ਪੇਪਰਾਂ ਤੋਂ, ਪ੍ਰੀਵੀਅਸ ਈਅਰ ਕੁਐਸਚਨ ਪੇਪਰਾਂ ਤੋਂ, ਤਾਂ ਤੁਹਾਡੇ ਆਰਾਮ ਨਾਲ ਤੁਸੀਂ ਪਾਸ ਹੋਵੋਗੇ। ਫਿਰ ਅਗਰ ਤੁਹਾਡੇ ਕੋਲ ਟਾਈਮ ਹੈਗਾ, ਫਿਰ ਤੁਸੀਂ ਜਿਹੜਾ ਦਾ ਲਿਟਰੇਰੀ ਬੁੱਕ ਹੈ, ਉਹਦੇ ਵਿੱਚੋਂ ਵੀ ਲੌਂਗ ਕੁਐਸਚਨ ਕਰੋ। ਸਭ ਤੋਂ ਜ਼ਿਆਦਾ ਲੌਂਗ ਕੁਐਸਚਨ 'ਤੇ ਹੀ ਜ਼ਿਆਦਾ ਆਪਣਾ ਫੋਕਸ ਕਰਿਆ ਕਰੋ, ਉਹਨਾਂ ਦੇ ਵਿੱਚੋਂ ਹੀ ਤੁਹਾਡੇ ਸ਼ੋਰਟ ਕੁਐਸਚਨ ਨਿਕਲ ਜਾਂਦੇ ਹੁੰਦੇ ਨੇ। ਇਹਦੇ ਵਿੱਚ ਜਿਵੇਂ ਕਰੈਕਟਰ ਸਕੈਚ ਕਰੋ, ਕਰੈਕਟਰ ਸਕੈਚ ਕਰੋ ਪਹਿਲਾਂ, ਠੀਕ ਹੈ। ਦਾ ਲਿਟਰੇਰੀ ਪੈਟਲ ਦੇ long question answer, character sketch ਕਰ ਲਓ। ਕਰੈਕਟਰ ਸਕੈਚ ਦੇਖੋ, 6 ਮਾਰਕਸ ਦਾ ਆਉਣਾ ਇਹ 6 ਮਾਰਕਸ ਦਾ। ਅਤੇ ਜੇ ਤੁਸੀਂ ਇੰਨੇ ਇੱਧਰ ਕੁਐਸਚਨ ਕਰੋਗੇ, ਚਾਰ ਕੁਐਸਚਨ ਕਰੋਗੇ 3 3 ਮਾਰਕਸ ਦੇ, ਫਿਰ ਬਣਨਗੇ ਤੁਹਾਡੇ 12 ਮਾਰਕਸ ਦੇ। ਕਿੱਥੇ ਉੱਥੇ ਸਿੱਧੇ ਹੀ 6 ਮਾਰਕਸ ਦੇ ਕੁਐਸਚਨ ਨੇ। ਅਤੇ ਇਹਨਾਂ ਦੇ ਵਿੱਚ ਵੀ ਸਾਰਿਆਂ 'ਚ ਚੁਆਇਸ ਹੈ। ਇਹ ਤੁਸੀਂ ਹਾਫ ਵੀ ਕਰ ਸਕਦੇ ਹੋ, ਮਤਲਬ ਕਿ ਤੁਹਾਡੇ ਬੁੱਕ ਦੇ ਵਿੱਚ ਜਿੰਨੇ ਚੈਪਟਰ ਹੈਗੇ ਨੇ, ਉਹਨਾਂ ਦੇ ਹਾਫ ਕਰ ਲਓ, ਜਾਂ ਤਾਂ ਅਗਲੇ ਕਰ ਲਓ ਜਾਂ ਪਿਛਲੇ ਕਰ ਲਓ, ਠੀਕ ਹੈ। ਲਿਟਰੇਰੀ ਬੁੱਕ ਦੇ ਵਿੱਚ ਜਿੰਨੇ ਵੀ ਚੈਪਟਰਸ ਨੇ, ਉਹਨਾਂ ਦੇ ਹਾਫ ਕਰ ਲਓ, ਅਗਲੇ ਜਾਂ ਪਿਛਲੇ, ਐਵੇਂ ਕਰ ਲਿਓ, ਕਿਉਂਕਿ ਚੁਆਇਸ ਹੈ ਇਹਨਾਂ ਸਾਰਿਆਂ 'ਚ।
ਸੋ ਇਹ ਸੀ ਤੁਹਾਡਾ ਇੰਗਲਿਸ਼ ਲਿਟਰੇਚਰ ਦੀ ਵੀ ਤੁਸੀਂ ਕਿਵੇਂ ਆਪਣੀ ਤਿਆਰੀ ਕਰਨੀ ਹੈ ਤੇ ਕੀ ਤੁਹਾਡਾ ਮਾਡਲ ਟੈਸਟ ਪੇਪਰ ਦੇ ਅਕੋਰਡਿੰਗ ਕਿਹੜਾ ਪੈਟਰਨ ਬਣ ਰਿਹਾ ਤੇ ਤੁਹਾਡਾ PSEB ਦੇ ਵੱਲੋਂ ਜਾਰੀ ਕੀਤਾ ਗਿਆ ਜਿਹੜਾ ਮਾਡਲ ਟੈਸਟ ਪੇਪਰ ਅਤੇ ਪੇਪਰ ਦਾ ਪੈਟਰਨ ਆ, ਉਹਦੇ ਨਾਲ ਤੁਹਾਨੂੰ ਦੱਸਿਆ ਕਿ ਪੇਪਰ ਦਾ ਪੈਟਰਨ ਕੀ ਰਹੂਗਾ ਤੁਹਾਡਾ ਤੇ ਕਿਵੇਂ ਤੁਸੀਂ ਆਪਣੀ ਤਿਆਰੀ ਕਰਨੀ ਹੈ, ਕਿੰਨੀ ਕਿੰਨੀ ਚੁਆਇਸ ਆ ਹਰ ਕੁਐਸਚਨਾਂ ਦੇ ਵਿੱਚ। ਸੋ ਨੈਕਸਟ ਵੀਡੀਓ ਆਪਾਂ ਜਲਦ ਲੈ ਕੇ ਆਵਾਂਗੇ। Thanks, video ਨੂੰ ਸ਼ੇਅਰ ਕਰਨਾ।